ਹਾਂਜੀ, ਸਤਿ ਸ੍ਰੀ ਅਕਾਲ ਜੀ। VIRSA COLLECTION ਤੇ ਬਹੁਤ ਬਹੁਤ ਸਵਾਗਤ ਹੈ ਜੀ ਸਾਰੀਆਂ ਭੈਣਾਂ ਦਾ। ਬਹੁਤ ਬਹੁਤ ਧੰਨਵਾਦ ਜੀ ਸਾਡੇ ਚੈਨਲ ਤੇ ਆਉਣ ਲਈ। ਤੇ ਜਿਹੜੀਆਂ ਭੈਣਾਂ ਨੇ ਹਜੇ ਤੱਕ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਜੀ, ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ। ਬੈਲ ਆਈਕਨ ਨੂੰ ਔਨ ਕਰ ਲਿਆ ਕਰੋ ਜੀ, ਤਾਂ ਜੋ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਨੂੰ ਸਾਰਿਆਂ ਤੋਂ ਪਹਿਲਾਂ ਮਿਲ ਸਕੇ। ਤੇ ਪਲੀਜ਼ ਮੇਰੇ ਚੈਨਲ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ ਜੀ, ਜ਼ਿਆਦਾ ਤੋਂ ਜ਼ਿਆਦਾ ਲਾਈਕ ਕਰ ਦਿਆ ਕਰੋ, ਇੱਕ ਪਿਆਰਾ ਜਿਹਾ ਕਮੈਂਟ ਜ਼ਰੂਰ ਕਰ ਦਿਆ ਕਰੋ ਜੀ ਵੀਡੀਓ ਨੂੰ ਦੇਖਦੇ ਦੇਖਦੇ, ਤੇ ਪਲੀਜ਼ ਲਾਈਕ ਵੀ ਕਰ ਦਿਆ ਕਰੋ। ਚਲੋ ਆਪਾਂ ਤੁਹਾਨੂੰ ਅੱਜ ਸੂਟਾਂ ਦੀ ਵੀਡੀਓ ਦਿਖਾਉਣੇ, ਬਹੁਤ ਸੋਹਣੇ, ਬਹੁਤ ਹੀ ਪਿਆਰੇ ਜਿਹੇ ਸੂਟ ਲੈ ਕੇ ਆਏ ਹਾਂ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਤੇ ਸਭ ਤੋਂ ਪਹਿਲਾਂ ਤਾਂ ਤੁਸੀਂ ਦੁਪੱਟਾ ਚੈੱਕ ਕਰੋ ਜੀ ਇਸ ਸੂਟ ਦਾ, ਕਿੰਨਾ ਪਿਆਰਾ ਤੇ ਕਿੰਨਾ ਹੀ ਸੋਹਣਾ ਦੁਪੱਟਾ ਹੈ। ਦੁਪੱਟੇ ਨੂੰ ਦੇਖ ਕੇ ਮਨ ਖੁਸ਼ ਹੋ ਜਾਂਦਾ ਜੀ, ਇੰਨਾ ਸੋਹਣਾ ਦੁਪੱਟਾ ਇਹ। ਪੂਰਾ ਢਾਈ ਮੀਟਰ ਦਾ ਜੀ, ਪੂਰਾ ਖੁੱਲਾ ਡੁੱਲਾ ਮਸਲੀਨ ਦਾ ਦੁਪੱਟਾ ਆਊਗਾ ਜੀ, ਪੂਰਾ ਢਾਈ ਮੀਟਰ ਦਾ ਪੂਰਾ ਖੁੱਲਾ ਡੁੱਲਾ। ਤੁਸੀਂ ਚੈੱਕ ਕਰ ਸਕਦੇ ਹੋ ਜੀ ਦੁਪੱਟੇ ਦੀ ਪ੍ਰਿੰਟਿੰਗ, ਬਹੁਤ ਸੋਹਣਾ ਪ੍ਰਿੰਟ ਹੋਇਆ ਜੀ ਦੁਪੱਟਾ। ਦੇਖੋ ਜੀ, ਦੁਪੱਟੇ ਨੂੰ ਦੇਖ ਕੇ ਤਾਂ ਨਾ ਮਨ ਖੁਸ਼ ਹੀ ਹੋ ਜਾਂਦਾ ਜੀ, ਬਾਗੋ ਬਾਗ, ਫਲਾਵਰ ਫਲਾਵਰ ਹੋ ਜਾਂਦਾ ਜੀ ਮਨ। ਦੇਖੋ ਕਿੰਨਾ ਸੋਹਣਾ ਦੁਪੱਟਾ ਹੈ ਤੇ ਉਨਾ ਹੀ ਸੋਹਣਾ ਇਹਦਾ ਸੂਟ ਹੈ। ਬਿਲਕੁਲ ਬਿਲਕੁਲ ਅਲੱਗ ਜਿਹਾ ਕਲਰ ਹੈ ਜੀ ਇਹਦਾ, ਬਿਲਕੁਲ ਅਲੱਗ ਜਿਹਾ। ਨਾ ਇਹ ਗ੍ਰੀਨ ਹੈ, ਨਾ ਇਹ ਮਸਟਰਡ ਹੈ, ਨਾ ਇਹ ਯੈਲੋ ਹੈ, ਨਾ ਇਹ ਮਹਿੰਦੀ ਹੈ। ਬਹੁਤ ਹੀ ਯੂਨੀਕ ਜਿਹਾ ਕਲਰ ਹੈ, ਬਿਲਕੁਲ ਡਿਫਰੈਂਟ ਜਿਹਾ, ਤੇ ਬਹੁਤ ਸੋਹਣਾ ਇਹਦੇ ਤੇ ਕੰਮ ਹੈ ਜੀ। ਇਸ ਤਰ੍ਹਾਂ ਐਵੇਂ ਲੱਗਦਾ ਜਿਵੇਂ ਪੇਂਟ ਹੋਇਆ ਹੁੰਦਾ। ਬਹੁਤ ਸੋਹਣੀ ਪ੍ਰਿੰਟਿੰਗ ਹੈ ਇਹਦੀ, ਡਿਜੀਟਲ ਪ੍ਰਿੰਟਿੰਗ ਆਊਗੀ। ਇਹ ਇਹਦੇ ਬਾਜੂ ਤੇ ਆ ਜਾਊਗਾ, ਚੈੱਕ ਕਰ ਸਕਦੇ ਹੋ, ਬਾਜੂ ਤੇ ਆਊਗਾ, ਅੱਗੇ ਪਿੱਛੇ ਦੋਨੇ ਪਾਸੇ ਆਊਗਾ ਇਹ ਘੇਰੇ ਦੇ। ਪ੍ਰਿੰਟ ਬਹੁਤ ਸੋਹਣਾ ਪ੍ਰਿੰਟ ਹੈ, ਬਹੁਤ ਸੋਹਣਾ ਫੈਬਰਿਕ ਹੈ, ਬ੍ਰਾਂਡਡ ਫੈਬਰਿਕ ਹੈ, ਬਹੁਤ ਹੀ ਜ਼ਿਆਦਾ ਸੌਫਟ, ਲਾਈਟ weight, ਕੋਈ ਲਾਈਨਿੰਗ ਦੀ ਨੀਡ ਨਹੀਂ, ਕੋਈ ਜ਼ਰੂਰਤ ਨਹੀਂ ਤੁਹਾਨੂੰ ਲਾਈਨਿੰਗ ਲਾਉਣ ਦੀ। ਬਹੁਤ ਸੋਹਣਾ ਪਲੇਨ ਬਾਟਮ ਆਊਗਾ ਨਾਲ। ਬਹੁਤ ਹੀ ਜ਼ਿਆਦਾ ਫੈਬਰਿਕ ਦੀ ਆਪਾਂ ਪੂਰੀ ਗਾਰੰਟੀ ਦਿੰਦੇ ਹਾਂ ਜੀ, ਇੰਨਾ ਸੋਹਣਾ ਫੈਬਰਿਕ ਹੈ, ਜਦੋਂ ਤੁਹਾਡੇ ਕੋਲੇ ਘਰੇ ਪਹੁੰਚੂਗਾ ਤੁਹਾਡਾ ਮਨ ਖੁਸ਼ ਹੋ ਜਾਊਗਾ ਜੀ। ਬਾਰਾਂ ਸੌ ਰੁਪਏ ਦਾ ਪ੍ਰਾਈਸ ਹੈ ਜੀ। ਬਹੁਤ ਹੀ ਲਿਮਟਿਡ ਜਿਹਾ ਸਟਾਕ ਹੈ ਆਪਣੇ ਕੋਲੇ। ਬਹੁਤ ਹੀ ਪਿਆਰੇ ਪਿਆਰੇ ਜਿਹੇ ਕਲਰ ਹੈ। ਇਹਦੇ 'ਚ ਸਿੰਗਲ ਹੀ ਕਲਰ ਰਹਿ ਗਿਆ ਜੀ, ਬਾਕੀ ਸਾਰੇ ਸੇਲ ਹੋ ਗਏ। ਅਗਲਾ ਸੂਟ ਇਹ ਆਊਗਾ ਕਾਟਨ ਦਾ, ਓਨਲੀ ਪੰਜ ਸੌ ਰੁਪਏ ਦਾ ਪ੍ਰਾਈਸ ਹੈ। ਕਾਟਨ ਦਾ ਸੂਟ ਹੈ, ਦੇਖੋ ਕਿੰਨਾ ਪਿਆਰਾ ਇਹਦੇ ਤੇ ਕੰਮ ਹੋਇਆ, ਬਹੁਤ ਹੀ ਸੋਹਣਾ ਸਿੱਪੀ ਦਾ ਵੀ ਕੰਮ ਹੈ ਨਾਲ। ਇਹ ਨੀਚੇ ਨਹੀਂ ਚੁੱਭਦਾ ਜੀ, ਇਹ ਵੀ ਆਪਾਂ ਨੂੰ ਨੀਚੇ ਲਾਈਨਿੰਗ ਲਾਉਣੀ ਪਊਗੀ, ਨੀਚੇ ਨਹੀਂ ਚੁੱਭਦਾ। ਉੱਪਰ ਉੱਪਰ ਹੀ ਵੈਸੇ ਡੈਕੋਰੇਸ਼ਨ ਕਰੀ ਹੈ ਜੀ ਸਿੱਪੀ ਦੀ, ਬਹੁਤ ਸੋਹਣੀ, ਤੇ ਬਹੁਤ ਸੋਹਣਾ ਜਿਹਾ ਕੰਮ ਕਰਿਆ, ਬਹੁਤ ਹੀ ਸੋਹਣਾ ਜਿਹਾ ਇਹਦੇ ਤੇ ਡਿਜ਼ਾਈਨ ਹੈ ਪ੍ਰਿੰਟ ਦਾ। ਤੇ ਨਾਲ ਇਹਦੇ ਆਊਗੀ ਬਾਟਮ ਪਲੇਨ। ਬਹੁਤ ਹੀ ਸੋਹਣਾ ਕਲਰ ਹੈ, ਬਿਲਕੁਲ ਵੀ ਕਲਰ ਨਹੀਂ ਨਿਕਲਦਾ ਜੀ ਇਹਨਾਂ ਇਸ ਸਟੱਫ ਦਾ। ਪਿਓਰ ਕਾਟਨ ਹੈ, ਓਨਲੀ ਪੰਜ ਸੌ ਰੁਪਏ ਦਾ ਪ੍ਰਾਈਸ ਹੈ, ਓਨਲੀ ਪੰਜ ਸੌ। ਇਹ ਆਊਗਾ ਆਪਣਾ ਵੱਡੇ ਪਣੇ ਦਾ, ਚਾਰ ਮੀਟਰ ਦਾ ਇੱਕ ਸੂਟ ਆਊਗਾ ਜੀ, ਚਾਰ ਮੀਟਰ ਦਾ ਇਹ ਸੂਟ ਹੈ। ਬਹੁਤ ਸੋਹਣਾ ਪ੍ਰਿੰਟ ਬਣਿਆ ਹੋਇਆ ਉਹਦੇ ਤੇ, ਤੇ ਕਲਰ ਵੀ ਬਹੁਤ ਹੀ ਜ਼ਿਆਦਾ ਪਿਆਰਾ, ਮਿੱਠਾ ਮਿੱਠਾ ਜਿਹਾ ਗਰਮੀ ਦਾ ਵਿੱਚ ਪਾਉਣ ਵਾਲਾ, ਤੇ ਕੱਪੜਾ ਵੀ ਬਹੁਤ ਹੀ ਜ਼ਿਆਦਾ ਪਿਆਰਾ ਹੈ, ਬਹੁਤ ਹੀ ਜ਼ਿਆਦਾ ਸੌਫਟ ਹੈ, ਪਿਓਰ ਕਾਟਨ ਹੈ। ਕੋਈ ਇਹ ਨਾ ਸੀ ਥਰੂ ਬਿਲਕੁਲ ਵੀ ਨਹੀਂ ਹੈ ਜੀ, ਇਹਨਾਂ ਦੇ ਵਿੱਚ ਲਾਈਨਿੰਗ ਵਗੈਰਾ ਦੀ ਕੋਈ ਜ਼ਰੂਰਤ ਨਹੀਂ। ਬਹੁਤ ਹੀ ਪਿਆਰੇ ਪਿਆਰੇ ਜਿਹੇ ਸੂਟ ਹੈ। ਇਹਨੂੰ ਥੋੜਾ ਤੁਸੀਂ ਲੈਸ ਵਗੈਰਾ ਲਾ ਕੇ ਡੈਕੋਰੇਟ ਕਰੋਗੇ, ਬਹੁਤ ਹੀ ਜ਼ਿਆਦਾ ਪਿਆਰਾ ਸੂਟ ਪੀਸ ਬਣ ਕੇ ਰੈਡੀ ਹੋਊਗਾ। ਓਨਲੀ ਪੰਜ ਸੌ, ਓਨਲੀ ਪੰਜ ਸੌ ਇਹਦਾ ਜੀ। ਦੇਖੋ ਕਿੰਨਾ ਪਿਆਰਾ ਇਹਦਾ ਡਿਜ਼ਾਈਨ ਹੈ, ਕਿੰਨਾ ਪਿਆਰਾ ਇਹਦਾ ਕਲਰ ਹੈ, ਕਿੰਨੀ ਪਿਆਰੀ ਇਹਦੀ ਪ੍ਰਿੰਟਿੰਗ ਹੈ, ਤੇ ਕੱਪੜਾ ਤਾਂ ਪਿਆਰਾ, ਬਹੁਤ ਹੀ ਜ਼ਿਆਦਾ ਪਿਆਰਾ ਹੈ ਜੀ। ਓਨਲੀ ਪੰਜ ਸੌ ਹੈ। ਇਹ ਆ ਗਿਆ ਆਪਣੀ ਅੱਜ ਦੀ ਵੀਡੀਓ ਦਾ ਲਾਸਟ ਸੂਟ। ਇਹ ਆਊਗੀ ਬਾਟਮ, ਇਹ ਆਊਗੀ ਸ਼ਰਟ। ਇੱਕ ਤਾਂ ਨਾ ਜੀ ਸਾਡੇ ਗੁਆਂਢੀਆਂ ਦਾ ਕੁੱਤਾ ਬਹੁਤ ਭੌਂਕਦਾ, ਜਦੋਂ ਅਸੀਂ ਵੀਡੀਓ ਬਣਾਉਣ ਲੱਗ ਜਾਈਏ ਉਦੋਂ ਹੀ ਭੌਂਕਣ ਲੱਗ ਜਾਂਦਾ। ਸਾਡਾ ਡੌਗੀ ਬਿਲਕੁਲ ਨਹੀਂ ਭੌਂਕਦਾ, ਬਿਲਕੁਲ ਵੀ ਨਹੀਂ ਭੌਂਕਦਾ, ਐਵੇਂ ਬੇਫਾਲਤੂ ਨਹੀਂ ਭੌਂਕਦਾ। ਜੇ ਕੋਈ ਘਰੇ ਆਊਗਾ ਫਿਰ ਭੌਂਕਦਾ ਜੀ, ਇਹ ਤਾਂ ਸਾਰਾ ਦਿਨ ਲੱਗਿਆ ਰਹਿੰਦਾ ਜੀ ਸਾਡੇ ਨਾਲ, ਗੁਆਂਢੀਆਂ ਦਾ ਕੁੱਤਾ। ਤੇ ਕਿੰਨਾ ਪਿਆਰਾ ਜਿਹਾ ਕੰਬੀਨੇਸ਼ਨ ਹੈ ਗਰਮੀ ਦੇ ਵਿੱਚ, ਲਾਈਟ ਲਾਈਟ ਜਿਹੇ ਸ਼ੇਡ ਹੈ, ਬਹੁਤ ਸੋਹਣੇ ਸੂਟ ਹੈ। ਜਲਦੀ ਜਲਦੀ ਸਕਰੀਨਸ਼ਾਟ ਭੇਜ ਕੇ ਆਪਦੀ ਬੁਕਿੰਗ ਕਰਵਾ ਲਓ ਜੀ। ਇਹ ਵੀ ਪੰਜ ਸੌ ਦਾ ਆਊਗਾ ਸੂਟ ਤੁਹਾਨੂੰ, ਤੇ ਫਟਾਫਟ ਆਪਦੀ ਬੁਕਿੰਗ ਕਰਵਾ ਲਓ। ਫਟਾਫਟ ਸਕਰੀਨਸ਼ਾਟ ਭੇਜ ਕੇ ਸਾਡਾ WhatsApp number ਉੱਪਰ ਦਿੱਤਾ ਹੋਇਆ ਜੀ, ਤੁਸੀਂ ਆਪਦਾ ਆਰਡਰ ਬੁੱਕ ਕਰਵਾ ਸਕਦੇ ਹੋ ਛੇਤੀ ਤੋਂ ਛੇਤੀ। ਸਾਡੀ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ ਜੀ। ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਜੀ। ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ। ਬਹੁਤ ਬਹੁਤ।